ਉਹ ਆਪ ਕਹੇਗਾ ਵੀ ਮੇਰੀ ਉਮਰ ਹੈ 55 ਕੀ, ਦਿਲ ਹੈ ਬਚਪਨ ਕਾ।
ਇਹ ਨੁਸਖਾ, ਇਹ ਫਾਰਮੂਲਾ ਤਾਕਤ ਵਾਲਾ ਦੀਵਾ ਹੈਗਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਤਲਬ ਜਗਾ ਦੇਗਾ।
ਇਹ ਤੇ ਫਾਰਮੂਲਾ ਜਿਹੜਾ ਸਾਡਾ ਨਾ, ਇਹ 18 ਸਾਲ ਦਾ ਭਾਵੇਂ ਜਵਾਕ ਵੀ ਲੈ ਲੇ ਤੇ ਭਾਵੇਂ 55 ਸਾਲ ਦਾ ਬੰਦਾ ਵੀ ਲੈ ਲੇ, ਉਹਦੇ ਅੰਦਰ ਜਿਹੜਾ ਕਰੰਟ ਆਣਾ ਉਹ ਲਾਜ਼ਮੀ ਹੈ।
ਜੇਕਰ ਤੁਹਾਨੂੰ ਅਸੀਂ ਇਹ ਕਹਿ ਲਈਏ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਨੂੰ ਅਸੀਂ ਦੇਣ ਵਾਲੇ ਹਾਂ, ਤਾਂ ਉਹ ਤੁਹਾਨੂੰ ਗੋਰੇ ਗੋਰੀਆਂ ਦੀ ਤਰ੍ਹਾਂ ਐਕਟਿਵ ਰੱਖਣ ਵਾਲਾ, ਤਾਂ ਤੁਹਾਨੂੰ ਕਿੰਜ ਲੱਗੇਗਾ?
ਉਹਦੇ ਅੰਦਰ ਐਨਰਜੀ ਦੀ ਇੰਨੀ ਕੁ ਜ਼ਿਆਦਾ ਸਪੀਡ ਬਣੇਗੀ, ਜਿੱਦਾਂ ਮੈਂ ਕਹਿੰਦਾ ਪੂਰਾ ਦਰਿਆ ਆ ਜਾਊਗਾ ਐਨਰਜੀ ਦਾ ਅੰਦਰ।
70 ਸਾਲ ਦੀ ਉਮਰ 'ਚ 30 ਸਾਲ ਵਾਲਾ ਕਰੰਟ ਲਿਆ ਸਕਦਾ ਹੈ ਨੁਸਖਾ ਫਾਰਮੂਲਾ?
ਬਾਡੀ ਦੇ ਵਿੱਚ ਐਨਰਜੀ ਆਏਗੀ, ਕੰਮ ਕਰਨ ਦੀ ਸ਼ਕਤੀ ਵਧੇਗੀ, ਫਿਜ਼ੀਕਲ ਐਨਰਜੀ ਵਧੇਗੀ, ਤੁਹਾਡਾ ਸਟੈਮਿਨਾ ਵੀ ਵਧੇਗਾ। ਜਿਨ੍ਹਾਂ ਨੂੰ ਪਾਰਟਨਰ ਮੂਹਰੇ ਜਾਣ ਲੱਗਿਆ ਡਰ ਲੱਗਦਾ ਜਾਂ ਘਬਰਾ ਜਾਂਦੇ ਨੇ, ਚੱਕਰ ਆ ਜਾਂਦੇ ਨੇ ਵੀ ਹੁਣ ਰਾਤ ਪੈ ਗਈ, ਹੁਣ ਮੈਂ ਕੀ ਕਰਾਂਗਾ, ਐਨਰਜੀ ਦੀ ਕਮੀ ਹੋ ਗਈ ਹੈ, ਉਸ ਐਨਰਜੀ ਦੀ ਕਮੀ ਨੂੰ ਵੀ ਪੂਰਾ ਕਰਨਾ। ਪੀਜ਼ਾ ਬਰਗਰ ਖਾਂਦੇ ਆ, ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਆ, ਖਾਂਦੇ ਕਿਵੇਂ ਅਸੀਂ? ਮੈਦਾ, ਪ੍ਰੋਸੈਸਡ ਫੂਡ ਖਾਂਦੇ ਪਏ ਆ, ਲੀਵਰ ਨੂੰ ਖਰਾਬ ਕਰਦਾ, ਕਿਡਨੀਆਂ ਨੂੰ ਖਰਾਬ ਕਰਦਾ, ਸਾਨੂੰ ਹਾਰਟ ਪੇਸ਼ੈਂਟ ਬਣਾ ਦਿੰਦਾ, ਕਿਉਂਕਿ ਉਹ ਖਾਧਾ ਪੀਤਾ ਪਚਦਾ ਹੀ ਨਹੀਂ ਤੁਹਾਨੂੰ। ਇਹ ਬਹੁਤ ਵਧੀਆ ਟੌਨਿਕ ਹੈ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਿਹੜੇ ਗੋਲੀਆਂ ਕੈਪਸੂਲ ਖਾ ਕੇ ਸੌਂਦੇ ਨੇ ਨਾ, ਜੇ ਇਹ ਚੀਜ਼ ਨੂੰ ਤਰੀਕੇ ਨਾਲ ਵਰਤਣਾ ਆ ਜੇ ਨਾ ਫਾਰੂਕੀ ਸਾਹਿਬ, ਇਹ ਚੀਜ਼ ਸੋਨੇ ਨਾਲੋਂ ਜ਼ਿਆਦਾ ਮਹਿੰਗੇ ਰੇਟ ਤੇ ਵਿਕੇਗੀ। ਇਹ ਹੈਗਾ ਵੈਰੀ ਗੁੱਡ ਫॉर ਡਾਈਜੈਸ਼ਨ। ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਪਚਦਾ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ, ਜਿਹੜੇ ਬਾਰ-ਬਾਰ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਲੂਜ਼ ਮੋਸ਼ਨ ਲੱਗੇ ਰਹਿੰਦੇ ਨੇ, ਇਹ ਉਹਨਾਂ ਦਾ ਵੀ ਮਸਲਾ ਹੱਲ ਕਰੂਗਾ। ਜਿਹੜੇ ਬੰਦੇ ਦੇ ਅੰਦਰੋਂ ਕਮਜ਼ੋਰੀ ਨੇ ਘਰ ਪਾ ਲਿਆ, ਘਰ ਤੇ ਲੈਂਟਰ ਵੀ ਪਾ ਲਿਆ, ਉਹ ਲੈਂਟਰ ਲੂੰਟਰ ਤੋੜ ਦੇਗੀ ਕਮਜ਼ੋਰੀ ਦਾ, ਕਮਜ਼ੋਰੀ ਨੂੰ ਘਰੋਂ ਕੱਢ ਦੇਗੀ।
ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਵੀ ਦਿਓ, ਇਹ ਕਿਸ ਤਰੀਕੇ ਨਾਲ ਬਣਾਉਣਾ, ਉਹਦਾ ਇਨਟੇਕ ਕਿਵੇਂ ਕਰਨਾ? ਇਹ ਪਾਊਡਰ ਬਣ ਗਿਆ ਹੈ ਜੀ?
ਬਿਲਕੁਲ ਜੀ ਬਿਲਕੁਲ, ਆਹ ਪਾਊਡਰ ਬਣ ਗਿਆ ਜੀ, ਤਿਆਰ ਏ।
ਠੀਕ ਹੈ। ਜਿਵੇਂ ਕਿ ਤੁਸੀਂ ਅੱਜ ਦਿਖਾਇਆ, ਬਹੁਤ ਹਾਲਾਤ ਉਸ ਭਾਈ ਸਾਹਿਬ ਦੇ ਜਿਹੜੇ ਬਟਾਲੇ ਤੋਂ ਆਏ ਸੀ, ਕਾਫੀ ਵਿਗੜੇ ਹੋਏ ਸੀ ਉਹਨਾਂ ਦੇ ਹਾਲਾਤ, ਤੇ ਫਿਰ ਉਹਨਾਂ ਦਾ ਹੱਲ ਕਿਵੇਂ ਕੀਤਾ ਜੀ ਤੁਸੀਂ?
ਜੀ ਜੀ ਜੀ। ਅਸੀਂ ਸਿਰਫ ਤੇ ਸਿਰਫ ਉਹਨਾਂ ਨੂੰ 21 ਦਿਨ ਦੀ ਦਵਾਈ ਦਿੱਤੀ। ਰਿਪੋਰਟਾਂ ਤੁਸੀਂ ਦੇਖ ਲਈਆਂ ਸੀ ਉਹਨਾਂ ਦੀਆਂ, ਠੀਕ ਹੈ। ਔਨ ਕੈਮਰਾ ਆਉਣ ਲਈ ਉਹ ਵੀ ਸਹਿਮਤ ਨਹੀਂ ਸੀ ਹੈਗੇ, ਅਸੀਂ ਵੀ ਉਹਨਾਂ ਨੂੰ ਲੈ ਕੇ ਨਹੀਂ ਸੀ ਆਉਣਾ ਚਾਹੁੰਦੇ ਕਿਉਂਕਿ ਪ੍ਰਾਈਵੇਸੀ ਇਸ਼ੂ ਹੁੰਦੇ ਨੇ। ਪਸ ਸੈੱਲ ਇੰਨੇ ਜ਼ਿਆਦਾ ਵਧੇ ਹੋਏ ਸੀ ਉਹਨਾਂ ਦੇ, 17 ਤੋਂ 18 ਪਸ ਸੈੱਲ ਸੀਗੇ, ਜਿਹੜੇ ਕਿ 21 ਦਿਨਾਂ ਦੇ ਵਿੱਚ ਅਸੀਂ ਠੀਕ ਕੀਤੇ। ਮੈਂ ਇਹ ਦਾਅਵਾ ਕਰਦਾ ਵਾਂ ਔਨ ਕੈਮਰਾ, ਬਿਨਾਂ ਪੈਸੇ ਲਏ ਦਾਅਵਾ ਕਰਦਾ ਵਾਂ, ਵਾਅਦਾ ਵੀ ਕਰਦਾ ਤੁਹਾਡੇ ਨਾਲ ਵੀ ਜੇ ਤੁਹਾਨੂੰ ਬਾਡੀ ਦੇ ਵਿੱਚ ਇਹਨੇ ਐਨਰਜੀ ਨਾ ਬਣਾਈ, ਲਾਸ ਆਫ ਐਨਰਜੀ ਤੁਹਾਡਾ ਬੰਦ ਨਾ ਹੋਇਆ, ਤੇ ਜੋ ਤੁਸੀਂ ਕਹੋਗੇ ਮੈਂ ਤੁਹਾਡਾ ਦੇਣਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੁਸੀਂ ਅਕਸਰ ਗੋਰਿਆਂ ਨੂੰ, ਗੋਰੀਆਂ ਨੂੰ ਬੜਾ ਐਕਟਿਵਲੀ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ। ਜਿਹੜੇ ਸਾਡੇ ਭਰਾ ਕੈਨੇਡਾ, ਅਮਰੀਕਾ ਦੇ ਵਿੱਚ ਰਹਿੰਦੇ ਨੇ ਤਾਂ ਉਹ ਲਾਈਵ ਵੀ ਇਹ ਨਜ਼ਾਰਾ ਦੇਖਦੇ ਨੇ ਕਿ ਉਹ ਜਦੋਂ ਵੀ ਉਹਨਾਂ ਨੂੰ ਦੇਖਦੇ ਨੇ ਤਾਂ ਉਹ ਬੜਾ ਐਕਟਿਵ ਨਜ਼ਰ ਆਉਂਦੇ ਨੇ। ਪਰ ਜੇਕਰ ਤੁਹਾਨੂੰ ਅਸੀਂ ਇਹ ਕਹਿ ਲਈਏ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਨੂੰ ਅਸੀਂ ਦੇਣ ਵਾਲੇ ਹਾਂ ਤਾਂ ਉਹ ਤੁਹਾਨੂੰ ਗੋਰੇ ਗੋਰੀਆਂ ਦੀ ਤਰ੍ਹਾਂ ਐਕਟਿਵ ਰੱਖਣ ਵਾਲਾ, ਤਾਂ ਤੁਹਾਨੂੰ ਕਿੰਜ ਲੱਗੇਗਾ? ਮੈਨੂੰ ਵੀ ਬੜਾ ਕਹਿ ਲਈਏ ਕਿ ਹੈਰਾਨੀ ਹੋਈ ਸੀ ਕਿ ਜਦੋਂ ਇਹ ਸ਼ਬਦ ਗੋਰਿਆਂ ਦੇ vaid ਹਰਸ਼ਵੀਰ ਨੇ ਮੇਰੇ ਨਾਲ ਸਾਂਝੇ ਕੀਤੇ ਸਨ। ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾ ਦਿੰਦੇ ਹਾਂ। ਇਹ ਕੋਈ ਪਾਊਡਰ ਹੈ ਜਿਹੜਾ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜਾ ਪਾਊਡਰ ਹੈ। ਇਹ ਦੇਸੀ ਘੀ ਹੈ ਗਊ ਦਾ ਔਰ ਖਸਖਸ ਹੋ ਗਈ, ਇਹ ਵੀ ਅਸੀਂ ਪੁੱਛਾਂਗੇ ਕੀ ਚੀਜ਼ ਹੈਗੀ ਹੈ, ਤੇ ਨਾਲ ਇਲਾਇਚੀਆਂ ਪਈਆਂ ਨੇ। ਅੱਜ ਉਹ ਨੁਸਖਾ, ਉਹ ਫਾਰਮੂਲਾ ਜੋ ਤੁਹਾਨੂੰ ਗੋਰੇ ਗੋਰੀਆਂ ਦੀ ਤਰ੍ਹਾਂ ਐਕਟਿਵ ਰੱਖਣ ਵਾਲਾ, ਥਕਾਵਟ ਬਹੁਤ ਦੂਰ ਦੀ ਗੱਲ ਜਿਹੜੀ ਹੈ ਉਹ ਸਾਬਿਤ ਹੋ ਸਕਦੀ ਹੈ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਜੋ ਕਿ Haqeeqat TV Punjabi ਨੂੰ ਬਹੁਤ ਪਿਆਰ ਕਰਦੇ ਹਨ, ਮੇਰਾ vaid ਹਰਸ਼ਵੀਰ ਸਿੰਘ ਦਾ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇਹ ਗੱਲ ਮੈਨੂੰ ਕਹੀ ਹੈ ਕਿ ਜਿਸ ਤਰੀਕੇ ਨਾਲ ਸਾਡਾ ਜਿਹੜਾ ਵਿਦੇਸ਼ਾਂ ਦੇ ਵਿੱਚ ਭਾਈਚਾਰਾ ਹੈਗਾ, ਅੰਗਰੇਜ਼ ਲੋਕ ਹੈਗੇ ਨੇ ਜਿਹੜਾ ਬੜਾ ਐਕਟਿਵਲੀ ਕੰਮ ਕਰਦੇ ਨੇ, ਖਾਸ ਕਰਕੇ ਠੰਡੇ ਮੁਲਕਾਂ ਦੇ ਜਿਹੜੇ ਲੋਕ ਹੈਗੇ ਨੇ, ਠੰਡੇ ਮੁਲਕਾਂ 'ਚ ਜਿਹੜੇ ਭਾਈਚਾਰਾ ਜਿਹੜਾ ਰਹਿੰਦਾ ਹੈ, ਤੇ ਉਸ ਤਰੀਕੇ ਦੀ ਐਕਟਿਵਨੈਸ ਤੁਸੀਂ ਇੱਧਰ ਲੈ ਕੇ ਆਉਣ ਵਾਲੇ ਹੋ ਇਸ ਨੁਸਖੇ ਦੇ ਜ਼ਰੀਏ।
ਜੀ, ਦੇਖੋ ਜੀ, ਜਿਹੜੇ ਠੰਡੇ ਮੁਲਕਾਂ 'ਚ ਰਹਿੰਦੇ ਨੇ ਉਹ ਸਾਡੇ ਵੀਰ ਭਰਾ ਸਾਡੇ ਬਹੁਤ ਮਿਹਨਤ ਕਰਦੇ ਨੇ ਅਤੇ ਬਹੁਤ ਹਾਰਡ ਵਰਕ ਕਰਦੇ ਨੇ, ਉਹਨਾਂ ਨੂੰ ਵੀ ਇਸ ਨੁਸਖੇ ਦੀ ਲੋੜ ਹੈਗੀ ਏ। ਗੋਰਿਆਂ ਦੀ ਤਰ੍ਹਾਂ ਮੈਂ ਚਾਹੁੰਦਾ ਵਾਂ ਵੀ ਸਾਡੇ ਜਿਹੜੇ ਪੰਜਾਬੀ ਭਰਾ ਬਾਹਰ NRI ਬੈਠੇ ਨੇ ਉਹ ਵੀ ਇੱਦਾਂ ਹੀ ਐਕਟਿਵ ਹੋਣ। ਉਹਨਾਂ 'ਚ ਵੀ ਕਹਿੰਦੇ ਨਾ ਵੀ ਪੰਜਾਬੀ 'ਚ ਵੀ ਹੱਥ ਲਾਇਆ ਕਰੰਟ ਮਾਰਦਾ, ਹੱਥ ਲਾਇਆ ਕਰੰਟ ਮਾਰਦੇ ਵਾਲਾ ਜਿਹੜਾ ਕਰੰਟ ਹੈ ਨਾ ਉਹ ਵੀ ਆ ਜੇ ਉਹਨਾਂ ਦੇ ਵਿੱਚ।
ਹੂੰ ਹੂੰ ਜੀ।
ਦੇਖੋ, ਜਿਹੜੀ ਸਰੀਰ ਦੀ ਚੁਸਤੀ ਫੁਰਤੀ ਹੈ, ਜਿਹੜੀ ਫਿਜ਼ੀਕਲ ਵੀਕਨੈਸ ਹੈ, ਜਿਹੜੀ ਸਰੀਰ ਦੀ ਦੁਰਬਲਤਾ, ਉਹ ਸਰੀਰ ਨੂੰ ਕਿਤੇ ਵੀ ਪਾਸੇ ਇੰਜੋਏ ਕਰਨ ਦੇ ਕਾਬਲ ਨਹੀਂ ਛੱਡਦੀ। ਨਾ ਉਹ ਆਪਣੇ ਬੱਚਿਆਂ ਨਾਲ ਇੰਜੋਏ ਕਰ ਸਕਦਾ, ਨਾ ਉਹ ਆਪਣੇ ਪਰਿਵਾਰ ਨਾਲ ਇੰਜੋਏ ਕਰ ਸਕਦਾ, ਨਾ ਉਹ ਆਪਣੇ ਕੰਮ ਨੂੰ ਇੰਜੋਏ ਕਰ ਸਕਦਾ।
ਹੂੰ ਬਿਲਕੁਲ ਠੀਕ।
ਅਤੇ ਮੈਂ ਇਹ ਕਹਿੰਦਾ ਵਾਂ ਵੀ ਬੰਦੇ ਦੇ ਵਿੱਚ ਇੰਨੀ ਕੁ ਤਾਕਤ, ਇੰਨੀ ਕੁ ਐਨਰਜੀ ਹੈ ਜਿਹੜਾ ਕਿ ਬੰਦਾ ਕੋਈ ਵੀ ਕੰਮ ਕਰੇ ਨਾ ਤਾਂ ਉਹ ਪੂਰੀ ਨੀਅਤ ਨਾਲ ਕਰੇ ਅਤੇ ਵਧੀਆ ਤਰੀਕੇ ਨਾਲ ਕਰੇ ਅਤੇ ਆਪਣੇ ਕੰਮ ਨੂੰ ਵੀ ਇੰਜੋਏ ਕਰੇ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇੱਕ ਬੰਦਾ ਪਹਿਲਾਂ ਉਹਦਾ ਦਫ਼ਤਰ ਜਾਣ ਦਾ ਮੂਡ ਨਹੀਂ ਬਣਦਾ, ਫਿਰ ਦਫ਼ਤਰੋਂ ਘਰੇ ਆਉਣ ਦਾ ਮੂਡ ਨਹੀਂ ਬਣਦਾ, ਘਰੇ ਆ ਜਾਂਦਾ ਤਾਂ ਉਹ ਆਪਣੀ ਪਰਿਵਾਰਿਕ ਲਾਈਫ ਹੈਗੀ, ਚਾਹੇ ਬੱਚਿਆਂ ਵਾਲੀ ਹੈ ਚਾਹੇ ਵਿਆਹੁਤਾ ਹੈਗੀ ਹੈ, ਉਹ ਇੰਜੋਏ ਨਹੀਂ ਕਰ ਪਾਉਂਦਾ। ਤੇ ਇਹ ਨੁਸਖਾ ਫਾਰਮੂਲਾ ਫਿਰ ਕੀ ਹੈ ਜੀ?
ਤੁਹਾਨੂੰ ਮੈਂ ਨੁਸਖਾ ਦੇਣ ਤੋਂ ਪਹਿਲਾਂ ਇੱਕ ਗੱਲ ਕਲੀਅਰ ਕਰਾਂਗਾ ਛੋਟੀ ਜੀ, ਕਿ ਨੁਸਖਾ ਫਾਰਮੂਲਾ ਕੋਈ ਵੀ ਤੁਸੀਂ ਯੂਜ਼ ਕਰਨਾ ਜੀ ਸਦਕੇ ਕਰੋ, ਜ਼ਰੂਰ ਕਰੋ, ਬਟ ਇਹਨੂੰ ਕਿਸੇ ਪ੍ਰੋਫੈਸ਼ਨਲ ਦੀ ਅੰਡਰ ਕੇਅਰ ਜ਼ਰੂਰ ਕਰੋ, ਕਿਸੇ ਪ੍ਰੋਫੈਸ਼ਨਲ ਦੀ, ਡਾਕਟਰ ਦੀ ਸਲਾਹ ਮਸ਼ਵਰਾ ਲੈਣ ਤੋਂ ਬਾਅਦ ਕਰੋ। ਕਿ ਜਿੰਨੇ ਵੀ ਆਪਾਂ ਵੀਡੀਓ ਬਣਾਉਂਦੇ ਹਾਂ ਇਨਫੋਰਮੇਟਰੀ ਪਰਪਸ ਲਈ ਬਣਾਉਂਦੇ ਹਾਂ, ਇਨਫੋਰਮੇਸ਼ਨ ਸਪਰੈਡ ਕਰਨ ਲਈ ਬਣਾਉਂਦੇ ਹਾਂ, ਜਾਣਕਾਰੀ ਲਈ ਹੁੰਦੇ ਨੇ ਜੀ ਇਹ।
ਠੀਕ ਹੈ ਜੀ। ਜੀ ਜੀ।
ਤੇ ਇਹਦੇ ਵਿੱਚ ਫਰੂਕੀ ਸਾਹਿਬ, ਇੱਕ ਚੀਜ਼ ਪੁਆਇੰਟ ਬੜਾ ਅਹਿਮ ਹੈ ਕਲੀਅਰ ਕਰਨ ਵਾਲਾ, ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਬਹੁਤ ਯੰਗ ਉਮਰ, ਜਿਹਨੂੰ ਅਸੀਂ ਕਹੀਦਾ ਵੀ 18-19 ਸਾਲ, ਜਿਹਨੂੰ ਆਪਾਂ ਚੜ੍ਹਦੀ ਜਵਾਨੀ ਕਹੀਦਾ ਜਾਂ ਬੰਦੇ ਨੂੰ ਕਹੀਦਾ ਚੋਬਰ ਹੋ ਗਿਆ, ਉਹ ਚੋਬਰਾਂ ਨੂੰ ਵੀ ਲੋੜ ਪੈ ਗਈ ਅੱਜ ਦੀ ਡੇਟ 'ਚ ਕਮਜ਼ੋਰੀ ਦੀਆਂ ਦਵਾਈਆਂ, ਕਮਜ਼ੋਰੀ ਦੂਰ ਕਰਨ ਵਾਲੀਆਂ ਜਿਹੜੀਆਂ ਦਵਾਈਆਂ ਨੇ ਉਹ ਖਾਣ ਦੀ, ਇੱਦਾਂ ਦੇ ਜਿਹੜੇ ਮਲਟੀ ਵਿਟਾਮਿਨ ਨੇ ਜਾਂ ਕੋਈ ਕੈਪਸੂਲ ਨੇ, ਉਹਨਾਂ ਚੀਜ਼ਾਂ ਦੀ ਯੂਜ਼ ਕਰਨ ਦੀ।
ਠੀਕ ਹੈ।
ਪਹਿਲੇ ਜ਼ਮਾਨੇ ਦੇ ਵਿੱਚ ਇਹਨਾਂ ਚੀਜ਼ਾਂ ਦੀ ਬਿਲਕੁਲ ਵੀ ਕੋਈ ਜ਼ਰੂਰਤ ਨਹੀਂ ਸੀ ਹੁੰਦੀ।
ਠੀਕ ਹੈ।
ਉਹ ਕਿਉਂ ਨਹੀਂ ਸੀ ਹੁੰਦੀ? ਕਿਉਂਕਿ ਲਾਈਫ ਸਟਾਈਲ ਇੱਦਾਂ ਦਾ ਸੀਗਾ। ਅਤੇ ਅੱਜ ਦੀ ਡੇਟ ਦੇ ਵਿੱਚ ਲਾਈਫ ਸਟਾਈਲ ਕੀ ਹੈ ਵੀ ਇੱਕ ਕੁਰਸੀ ਹੈ, ਉਹਨੂੰ ਕੁਰਸੀ ਨੂੰ ਚੰਬੜ ਕੇ ਰਹਿ ਗਏ ਆਪਾਂ, ਜਾਂ ਮੰਜੇ ਨੂੰ ਚੰਬੜ ਕੇ ਰਹਿ ਗਏ ਹਾਂ, ਜਾਂ ਸਟੱਡੀ ਦਾ ਇੰਨਾ ਸਟ੍ਰੈਸ ਹੋ ਗਿਆ, ਜਾਂ ਜਿਹੜੀਆਂ ਉਹ ਵੀਡੀਓ ਗੇਮਾਂ ਹੋ ਗਈਆਂ, ਮੋਬਾਈਲ ਆ ਗਿਆ, ਉਹਨਾਂ ਨਾਲ ਇੰਨੇ ਕੁ ਜ਼ਿਆਦਾ ਮਸਰੂਫ ਹੋ ਗਏ ਆ ਵੀ ਸਾਨੂੰ ਜਿਹੜੀ ਫਿਜ਼ੀਕਲ ਐਕਟੀਵਿਟੀ ਕਰਨ ਦੀ ਜੇ ਆਊਟਡੋਰ ਗੇਮਾਂ ਦੀ ਜਿਹੜੇ ਬੱਚਿਆਂ ਨੂੰ ਇਹ ਜ਼ਰੂਰਤ ਨਹੀਂ ਹੈ।
ਠੀਕ ਹੈ।
ਅਤੇ ਉਹਦੇ ਕਰਕੇ ਸਰੀਰ ਦੇ ਵਿੱਚ ਜਿਹੜੀ ਐਨਰਜੀ ਹੈ, ਐਨਰਜੀ ਦੀ ਬਹੁਤ ਜ਼ਿਆਦਾ ਕਮੀ ਆ ਜਾਂਦੀ ਹੈ। ਬੋਲਣ ਵੇਲੇ ਵੀ ਨਾ ਉਹ ਇੱਦਾਂ ਬੋਲਦੇ ਜਿੱਦਾਂ ਸਲੋ ਮੋਸ਼ਨ 'ਚ ਗੱਲ ਕਰਦੇ ਨੇ। ਅਤੇ ਸੋ ਇਹਨਾਂ ਚੀਜ਼ਾਂ ਲਈ ਆਪਾਂ ਨੂੰ ਕੋਈ ਇੱਦਾਂ ਦਾ ਨੁਸਖਾ, ਇੱਦਾਂ ਦੀ ਕੋਈ ਹੋਮ ਰੈਮਡੀ ਚਾਹੀਦੀ ਹੁੰਦੀ ਹੈ, ਜਿਹਦੇ ਨਾਲ ਵੀ ਸਾਡੇ ਸਰੀਰ ਦੇ ਵਿੱਚ ਜਿੱਦਾਂ ਆਪਣੀ ਉਮਰ ਦੇ ਹਿਸਾਬ ਨਾਲ ਜਿੱਦਾਂ ਕਰੰਟ ਹੋਣਾ ਚਾਹੀਦਾ, ਉੱਦਾਂ ਦਾ ਕਰੰਟ ਫਿਰ ਦੁਬਾਰਾ ਸਿਰੇ ਨਵੇਂ ਸਿਰਿਓਂ ਆ ਜੇ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ 70 ਸਾਲ ਦੀ ਉਮਰ 'ਚ 30 ਸਾਲ ਵਾਲਾ ਕਰੰਟ ਲਿਆ ਸਕਦਾ ਹੈ ਨੁਸਖਾ ਫਾਰਮੂਲਾ, ਮਤਲਬ ਚੁਸਤੀ ਫੁਰਤੀ, ਕੰਮਾਂ ਦੀ ਰੇਲ ਬਣਾਉਣ ਵਾਲੀ ਗੱਲ।
ਦੇਖੋ ਜੀ, ਇਹ ਤੇ ਫਾਰਮੂਲਾ ਜਿਹੜਾ ਸਾਡਾ ਨਾ, ਇਹ 18 ਸਾਲ ਦਾ ਭਾਵੇਂ ਜਵਾਕ ਵੀ ਲੈ ਲੇ ਅਤੇ ਭਾਵੇਂ 55 ਸਾਲ ਦਾ ਬੰਦਾ ਵੀ ਲੈ ਲੇ, ਉਹਦੇ ਅੰਦਰ ਜਿਹੜਾ ਕਰੰਟ ਆਉਣਾ ਉਹ ਲਾਜ਼ਮੀ ਹੈ।
ਠੀਕ ਹੈ। ਠੀਕ ਹੈ।
ਉਹਦੇ ਅੰਦਰ ਐਨਰਜੀ ਦੀ ਇੰਨੀ ਕੁ ਜ਼ਿਆਦਾ ਸਪੀਡ ਬਣੇਗੀ, ਜਿੱਦਾਂ ਮੈਂ ਕਹਿੰਦਾ ਪੂਰਾ ਦਰਿਆ ਆ ਜਾਊਗਾ ਐਨਰਜੀ ਦਾ ਅੰਦਰ।
ਕੀ ਬਾਤ ਹੈ, ਕੀ ਬਾਤ ਹੈ,
ਉਹ ਆਪ ਕਹੇਗਾ ਵੀ ਮੇਰੀ ਉਮਰ ਹੈ 55 ਕੀ, ਦਿਲ ਹੈ ਬਚਪਨ ਕਾ।
ਕੀ ਬਾਤ ਹੈ, ਕੀ ਬਾਤ ਹੈ।
ਉਹ ਕਹੇਗਾ ਵੀ ਸਵਾਦ ਆ ਗਿਆ ਜ਼ਿੰਦਗੀ ਜੀਣ ਦਾ, ਭਾਵੇਂ ਮੇਰੀ ਉਮਰ ਜ਼ਿਆਦਾ ਹੋ ਗਈ ਹੈ ਅਤੇ ਭਾਵੇਂ ਘੱਟ ਏ, ਪਰ ਮੈਨੂੰ ਜ਼ਿੰਦਗੀ ਜੀਣ ਦਾ ਜੋ ਨਜ਼ਾਰਾ, ਜੋ ਇੱਕ ਅੰਦਰੋਂ ਸਰੂਰ ਹੁੰਦਾ ਬੰਦੇ ਨੂੰ, ਉਹ ਸਰੂਰ ਹੁਣ ਆਇਆ, ਮਜ਼ਾ ਹੀ ਹੁਣ ਆਇਆ ਜ਼ਿੰਦਗੀ ਜੀਣ ਦਾ।
ਜੀ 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 ਜੀ। ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹਨੂੰ ਹਰ ਪਾਸੇ ਹਨੇਰਾ ਨਜ਼ਰ ਆ ਰਿਹਾ ਹੈ, ਹਰ ਪਾਸੇ ਉਹਨੂੰ ਲੱਗਦਾ ਹੈ ਕਿ ਨਿਰਾਸ਼ਾ ਦੇ ਬੱਦਲ ਹੈਗੇ ਨੇ ਜਿਹੜੇ ਛਾਏ ਹੋਏ ਨੇ, ਇਹ ਨੁਸਖਾ, ਇਹ ਫਾਰਮੂਲਾ ਤਾਕਤ ਵਾਲਾ ਦੀਪ ਹੈਗਾ ਜਾਂ ਤਾਕਤ ਵਾਲਾ ਦੀਵਾ ਹੈਗਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਤਲਬ ਜਗਾ ਦੇਗੀ।
ਦੇਖੋ ਜੀ, ਇਹ ਹੈਗਾ ਜਿਹੜੀ ਤੁਹਾਡੀ ਅੰਦਰੋਂ ਤਾਕਤ ਵਾਲਾ ਜਿਹੜਾ ਦੀਵਾ ਬੁੱਝ ਗਿਆ ਨਾ, ਇਹਨੇ ਨਵੇਂ ਸਿਰਿਓਂ ਦੀਵਾ ਜਗਾ ਦੇਣਾ।
ਹਾਂਜੀ, ਠੀਕ ਹੈ।
ਇੱਕ ਹੋਰ ਇਹ 'ਚ ਖਾਸੀਅਤ ਹੈਗੀ ਹੈ, ਜਿਹੜੇ ਮੇਰੇ ਵੀਰ ਭਰਾ ਰਾਤ ਨੂੰ ਆਪਣੇ ਪਾਰਟਨਰ ਮੂਹਰੇ ਜਾਣ ਤੋਂ ਡਰਦੇ ਨੇ, ਜਿਨ੍ਹਾਂ ਨੂੰ ਪਾਰਟਨਰ ਮੂਹਰੇ ਜਾਣ ਲੱਗਿਆ ਡਰ ਲੱਗਦਾ ਜਾਂ ਘਬਰਾ ਜਾਂਦੇ ਨੇ, ਚੱਕਰ ਆ ਜਾਂਦੇ ਨੇ ਵੀ ਹੁਣ ਰਾਤ ਪੈ ਗਈ, ਹੁਣ ਮੈਂ ਕੀ ਕਰਾਂਗਾ, ਐਨਰਜੀ ਦੀ ਕਮੀ ਹੋ ਗਈ ਹੈ, ਉਸ ਐਨਰਜੀ ਦੀ ਕਮੀ ਨੂੰ ਵੀ ਪੂਰਾ ਕਰਨਾ, ਜਾਣੀ ਕਿ ਇਰੈਕਟਾਈਲ ਡਿਸਫੰਕਸ਼ਨ ਨੂੰ ਵੀ ਠੀਕ ਕਰੇਗਾ, ਜਿਹੜਾ ਤੁਹਾਡਾ ਟਾਈਮਿੰਗ ਵਾਲੀ ਸਮੱਸਿਆ ਉਹਨੂੰ ਵੀ ਠੀਕ ਕਰੇਗਾ।
ਹੂੰ ਹੂੰ ਜੀ।
ਪਲੱਸ ਬਾਡੀ ਦੇ ਵਿੱਚ ਐਨਰਜੀ ਆਏਗੀ, ਕੰਮ ਕਰਨ ਦੀ ਸ਼ਕਤੀ ਵਧੇਗੀ, ਫਿਜ਼ੀਕਲ ਐਨਰਜੀ ਵਧੇਗੀ, ਤੁਹਾਡਾ ਸਟੈਮਿਨਾ ਵੀ ਵਧੇਗਾ।
ਫਿਜ਼ੀਕਲ ਐਨਰਜੀ। ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਸ ਤਰੀਕੇ ਨਾਲ ਬਣਾਉਣਾ ਹੈ, ਕਿਵੇਂ ਬਣਾਉਣਾ ਔਰ ਇਹਦੇ ਫਾਇਦੇ ਕੀ ਕੀ ਹੋਣ ਵਾਲੇ ਨੇ?
ਦੇਖੋ ਫਰੂਕੀ ਸਾਹਿਬ, ਫਾਇਦੇ ਤੇ ਤੁਸੀਂ ਕਹੋ ਨਾ, ਫਾਇਦੇ ਦੱਸਣ ਲੱਗ ਜਾਈਏ ਤੇ ਬਹੁਤ ਵੀਡੀਓ ਲੰਮਾ ਹੋ ਜਾਏਗਾ, ਪਰ ਮੈਂ ਇਨ ਸ਼ਾਰਟ ਇੰਨਾ ਦੱਸ ਦਿੰਦਾ ਵਾਂ। ਸਭ ਤੋਂ ਜਿਹੜਾ ਪਹਿਲਾ ਫਾਇਦਾ ਇਹ ਵੇ ਕਿ ਜਦੋਂ ਅਸੀਂ ਸਵੇਰੇ ਸੁੱਤੇ ਉੱਠਦੇ ਹਾਂ, ਅੱਖਾਂ ਖੋਲ੍ਹਦੇ ਹਾਂ, ਸਾਡਾ ਕੰਮ 'ਤੇ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ, ਬਿਲਕੁਲ ਠੀਕ ਗੱਲ ਹੈ।
ਠੀਕ ਹੈ ਨਾ? ਸੁੱਤੇ ਉੱਠਦੇ ਵੀ ਅਸੀਂ ਫਿਰ ਥੱਕੇ ਹੀ ਹੁੰਦੇ ਹਾਂ।
ਠੀਕ ਹੈ।
ਉਹ ਕੀ ਹੁੰਦਾ, ਆਪਾਂ ਕਹਿੰਦੇ loss of energy. Loss of energy ਕਿਉਂ ਹੁੰਦੀ ਹੈ? ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਖਾਂਦੇ ਪੀਂਦੇ ਹਾਂ, ਉਹਦੇ 'ਚੋਂ ਜਿਹੜੇ ਸਾਨੂੰ ਵਿਟਾਮਿਨ ਚਾਹੀਦੇ ਨੇ, ਜਿਹੜੇ ਸਾਨੂੰ ਮਿਨਰਲ ਚਾਹੀਦੇ ਨੇ, ਜਿਹੜੇ ਸਾਨੂੰ ਪ੍ਰੋਟੀਨ ਚਾਹੀਦੇ ਨੇ, ਉਹ ਖਾਣੇ 'ਚ ਪੂਰੇ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕਿਉਂਕਿ ਅਸੀਂ ਜੰਕ ਫੂਡ ਦਾ ਸਹਾਰਾ ਲੈਂਦੇ ਹਾਂ।
ਠੀਕ ਹੈ।
ਪੀਜ਼ਾ ਬਰਗਰ ਖਾਂਦੇ ਹਾਂ, ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਹਾਂ, ਹਜ਼ਾਰਾਂ ਰੁਪਈਏ ਦਾ ਖਾਣਾ ਖਾ ਲੈਂਦੇ ਹਾਂ, ਪਰ ਜੋ ਸਾਨੂੰ ਚਾਹੀਦਾ ਉਹ ਸਾਨੂੰ ਨਹੀਂ ਮਿਲਦਾ।
ਠੀਕ ਹੈ।
ਖਾਂਦੇ ਕਿਵੇਂ ਅਸੀਂ? ਮੈਦਾ, ਪ੍ਰੋਸੈਸਡ ਫੂਡ ਖਾਂਦੇ ਪਏ ਹਾਂ, ਜਿਹੜਾ ਕਿ ਬਾਡੀ ਨੂੰ ਖਰਾਬ ਕਰਦਾ, ਬਹੁਤ ਬੁਰੀ ਤਰ੍ਹਾਂ ਖਰਾਬ ਕਰਦਾ, ਲੀਵਰ ਨੂੰ ਖਰਾਬ ਕਰਦਾ, ਕਿਡਨੀਆਂ ਨੂੰ ਖਰਾਬ ਕਰਦਾ, ਸਾਨੂੰ ਹਾਰਟ ਪੇਸ਼ੈਂਟ ਬਣਾ ਦਿੰਦਾ, ਕਿਉਂਕਿ ਉਹ ਖਾਧਾ ਪੀਤਾ ਪਚਦਾ ਹੀ ਨਹੀਂ ਤੁਹਾਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਨਾ ਗੱਲ?
ਜੀ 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 ਜੀ।
ਉਹ ਜਿਹੜੀ ਲੋਸ ਆਫ ਐਨਰਜੀ ਹੈ, ਉਹ ਇਸ ਤੁਹਾਡੇ ਨੁਸਖੇ ਨੇ ਇਕੱਲੇ ਨੇ ਪੂਰੀ ਕਰਨੀ ਹੈ। ਮੈਂ ਇਹ ਦਾਅਵਾ ਕਰਦਾ ਵਾਂ ਔਨ ਕੈਮਰਾ, ਬਿਨਾਂ ਪੈਸੇ ਲਏ ਦਾਅਵਾ ਕਰਦਾ ਵਾਂ, ਵਾਅਦਾ ਵੀ ਕਰਦਾ ਤੁਹਾਡੇ ਨਾਲ ਵੀ ਜੇ ਤੁਹਾਨੂੰ ਬਾਡੀ ਦੇ ਵਿੱਚ ਇਹਨੇ ਐਨਰਜੀ ਨਾ ਬਣਾਈ, ਲੋਸ ਆਫ ਐਨਰਜੀ ਤੁਹਾਡਾ ਬੰਦ ਨਾ ਹੋਇਆ, ਤੇ ਜੋ ਤੁਸੀਂ ਕਹੋਗੇ ਮੈਂ ਤੁਹਾਡਾ ਦੇਣਾ ਜੀ।
ਹੂੰ ਹੂੰ। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ,
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਵੀ ਦਿਓ, ਇਹ ਕਿਸ ਤਰੀਕੇ ਨਾਲ ਬਣਾਉਣਾ, ਉਹਦਾ ਇਨਟੇਕ ਕਿਵੇਂ ਕਰਨਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਨਾ ਫਾਰਮੂਲੇ ਨੂੰ ਜਿਹੜਾ ਹੁੰਦਾ ਬੈਲੈਂਸ ਕਰਨਾ ਬਹੁਤ ਜ਼ਰੂਰੀ ਹੈ। ਇਹ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਸੀ ਨਾ ਵਾਈਟ ਵਾਈਟ ਜੀ, ਇਹ ਹੈਗੀ ਹੈ ਮਿਸ਼ਰੀ, ਮਿਸ਼ਰੀ ਨੂੰ ਪੀਸਿਆ ਹੋਇਆ।
ਹਾਂਜੀ ਹਾਂਜੀ। ਓਕੇ, ਧਾਗੇ ਵਾਲੀ।
ਹਾਂ, ਇਹਦੀ ਹੈਗੀਆਂ ਕੂਲਿੰਗ ਪ੍ਰੋਪਰਟੀਜ਼।
ਠੀਕ ਹੈ।
ਕੂਲਿੰਗ ਪ੍ਰੋਪਰਟੀਜ਼ ਕੀ ਕਰਨਗੀਆਂ? ਸਰਦੀਆਂ ਦੇ ਵਿੱਚ ਕਈ ਚੰਗੀਆਂ ਮਾੜੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਸਾਡੇ ਤੋਂ, ਜਿਹਦੇ ਨਾਲ ਬਾਡੀ ਦੇ ਅੰਦਰ ਐਕਸੈਸ ਹੀਟ ਆ ਜਾਂਦੀ ਹੈ। ਫੋਰ ਐਗਜ਼ਾਮਪਲ, ਡਰਾਈ ਫਰੂਟ ਖਾਧਾ ਜਾਂਦਾ, ਪਿਸਤੇ ਖਾਧੇ ਜਾਂਦੇ ਨੇ, ਮੇਵੇ ਖਾਧੇ ਜਾਂਦੇ ਨੇ, ਕਾਜੂ ਖਾਧੇ ਜਾਂਦੇ ਨੇ, ਅਖਰੋਟ ਦੀਆਂ ਗਿਰੀਆਂ ਖਾਧੀਆਂ ਜਾਂਦੀਆਂ ਨੇ। ਉਹਨਾਂ ਦੀ ਜਿਹੜੀ ਗਰਮੀ ਨੂੰ ਸ਼ਾਂਤ ਕਰਨ ਲਈ ਅਸੀਂ ਵਿੱਚ ਸਭ ਤੋਂ ਪਹਿਲਾਂ ਇਹਦੇ ਮਿਸ਼ਰੀ ਯੂਜ਼ ਕਰਾਂਗੇ।
ਠੀਕ ਹੈ।
ਠੀਕ ਹੈ। ਦੂਜੇ ਨੰਬਰ 'ਤੇ ਹੈਗਾ ਜੀ ਇਹ ਗਾਂ ਦਾ ਘਿਓ, ਜਿਹੜੀ ਦੇਸੀ ਗਾਂ ਦਾ ਦੇਸੀ ਘਿਓ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਸਭ ਤੋਂ ਵਧੀਆ ਚੀਜ਼ ਹੈ ਜੀ ਇਹ ਹੈਗੀ ਤੁਹਾਡੇ ਬ੍ਰੇਨ ਦਾ ਟੌਨਿਕ।
ਠੀਕ ਹੋ ਗਿਆ। ਠੀਕ ਹੈ।
ਪਹਿਲੇ ਜ਼ਮਾਨੇ ਦੇ ਵਿੱਚ ਲੋਕੀ ਜਿਹੜਾ ਦੇਸੀ ਗਾਂ ਦਾ ਦੇਸੀ ਘਿਓ, ਉਹਦੀ ਸਿਰ 'ਤੇ ਮਾਲਿਸ਼ ਵੀ ਕਰਦੇ ਹੁੰਦੇ ਸੀ, ਤੁਹਾਨੂੰ ਪਤਾ?
ਠੀਕ ਹੈ। ਜੀ ਜੀ।
ਉਦੋਂ ਲੋਕਾਂ ਨੂੰ ਖੁਸ਼ਕੀ ਵੀ ਨਹੀਂ ਸੀ ਹੁੰਦੀ।
ਠੀਕ ਹੈ।
ਠੀਕ ਹੈ। ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਜੀ ਮਹਿੰਗਾ ਤੇਲ ਲਿਆਓ, ਬੇਬੀ ਆਇਲ ਲਿਆਓ, ਬੇਬੀ ਆਇਲ।
ਠੀਕ ਹੈ।
ਠੀਕ ਹੈ, ਇਹ ਬੇਬੀ ਆਇਲ ਨਾਲ ਵੀ ਵਧੀਆ ਕੰਮ ਕਰਦਾ ਜੀ। ਹੁਣ ਆਹ ਆ ਗਈ ਜੀ ਖਸਖਸ, ਖਸਖਾਸ ਵੀ ਕਹਿੰਦੇ ਆਪਾਂ, ਖਸਖਸ ਵੀ ਕਹਿੰਦੇ ਹਾਂ।
ਠੀਕ ਹੈ।
ਇਹ ਬਹੁਤ ਵਧੀਆ ਟੌਨਿਕ ਹੈ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਿਹੜੇ ਕਹਿੰਦੇ ਨੇ ਨੀਂਦ ਨਹੀਂ ਆਤੀ ਹੈ ਰਾਤੋਂ ਮੇਂ, ਇਹ ਜੇ ਇਹ ਚੀਜ਼ ਵਰਤ ਲਓ ਨਾ ਤੇ ਨੀਂਦ ਆਣੀ ਸ਼ੁਰੂ ਹੋ ਜਾਏਗੀ।
ਠੀਕ ਹੈ। ਠੀਕ ਹੈ।
ਜਿਹੜੇ ਗੋਲੀਆਂ ਕੈਪਸੂਲ ਖਾ ਕੇ ਸੌਂਦੇ ਨੇ ਨਾ, ਜੇ ਇਹ ਚੀਜ਼ ਨੂੰ ਤਰੀਕੇ ਨਾਲ ਵਰਤਣਾ ਆ ਜੇ ਨਾ ਫਰੂਕੀ ਸਾਹਿਬ, ਇਹ ਚੀਜ਼ ਸੋਨੇ ਨਾਲੋਂ ਜ਼ਿਆਦਾ ਮਹਿੰਗੇ ਰੇਟ 'ਤੇ ਵਿਕੇਗੀ।
ਹੂੰ। ਕੀ ਬਾਤ ਕੀ ਬਾਤ ਹੈ ਜੀ।
ਐਡੀ ਐਡੀ ਬਾ ਕਮਾਲ ਚੀਜ਼ ਹੈ, ਇੰਨੀਆਂ ਇੰਨੀਆਂ ਪ੍ਰੋਪਰਟੀਜ਼ ਨੇ।
ਜੀ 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 ਜੀ
ਤੇ ਇਹ ਆ ਗਿਆ ਜੀ ਇਸਬਗੋਲ ਦਾ ਛਿਲਕਾ।
ਠੀਕ ਹੈ।
ਠੀਕ ਹੈ ਜੀ, ਇਸਬਗੋਲ ਦਾ ਛਿਲਕਾ ਤੁਹਾਨੂੰ ਆਰਾਮ ਨਾਲ ਬਾਜ਼ਾਰੋਂ ਮਿਲ ਜੇਗਾ। ਇਹ ਹੈਗਾ ਵੈਰੀ ਗੁੱਡ ਫॉर ਡਾਈਜੈਸ਼ਨ।
ਠੀਕ ਹੈ।
ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਪਚਦਾ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ, ਜਿਹੜੇ ਬਾਰ-ਬਾਰ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਲੂਜ਼ ਮੋਸ਼ਨ ਲੱਗੇ ਰਹਿੰਦੇ ਨੇ, ਇਹ ਉਹਨਾਂ ਦਾ ਵੀ ਮਸਲਾ ਹੱਲ ਕਰੂਗਾ।
ਹੂੰ ਹੂੰ ਠੀਕ ਹੈ, ਠੀਕ।
ਇਹ ਮਤਲਬ ਡਾਈਜੈਸ਼ਨ ਲਈ ਕਹਿ ਲਓ, ਅਪਜ ਲਈ ਕਹਿ ਲਓ, ਇਹ ਵਰਦਾਨ ਤੋਂ ਘੱਟ ਨਹੀਂ ਹੈਗਾ ਕੁਛ।
ਜੀ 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 ਜੀ
ਸਹੀ ਹੈ ਜੀ। ਤੇ ਇਹ ਆ ਗਈ ਲਾਚੀ।
ਠੀਕ ਹੈ।
ਲਾਚੀ ਜਿਹੜੀ ਹੈ, ਲਾਚੀ ਦੇ ਬਹੁਤ ਫਾਇਦੇ ਨੇ। ਜਿਹੜੇ ਬੰਦੇ ਦੇ ਅੰਦਰੋਂ ਕਮਜ਼ੋਰੀ ਨੇ ਘਰ ਪਾ ਲਿਆ, ਘਰ ਤੇ ਲੈਂਟਰ ਵੀ ਪਾ ਲਿਆ, ਉਹ ਲੈਂਟਰ ਲੂੰਟਰ ਤੋੜ ਦੇਗੀ ਕਮਜ਼ੋਰੀ ਦਾ, ਕਮਜ਼ੋਰੀ ਨੂੰ ਘਰੋਂ ਕੱਢ ਦੇਗੀ।
ਹੂੰ ਕੀ ਬਾਤ, ਕੀ ਬਾਤ।
ਜਿਹੜਾ ਬੰਦਾ ਸਿਰਫ ਸਵੇਰੇ ਉੱਠ ਕੇ ਨਿਰਣੇ ਕਾਲਜੇ ਦੋ ਲਾਚੀਆਂ ਖਾਣੀਆਂ ਸ਼ੁਰੂ ਕਰ ਦੇ ਨਾ, ਉਹ ਬੰਦੇ ਦੇ ਅੰਦਰ ਕਮਜ਼ੋਰੀ ਨਹੀਂ ਆ ਸਕਦੀ।
ਹੂੰ ਹੂੰ
ਜੇ ਤੁਹਾਨੂੰ ਇੰਨਾ ਲੰਬਾ ਔਖਾ ਲੱਗਦਾ ਨਾ, ਕੁਛ ਨਾ ਕਰੋ, ਦੋ ਲਾਚੀਆਂ ਸਵੇਰੇ ਉੱਠ ਕੇ ਚੱਬ ਕੇ ਖਾ ਲਿਆ ਕਰੋ, ਉਨੇ 'ਚ ਹੀ ਤੁਹਾਡਾ ਮਹਾਰਾਜ ਨੇ ਭਲਾ ਕਰ ਦੇਣਾ।
ਜੀ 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 ਚਲੋ, ਹੁਣ ਇਹ ਬਹੁਤ ਸਾਰੀ ਚੀਜ਼ਾਂ ਹੋ ਗਈਆਂ, ਹੁਣ ਦੱਸ ਦਿਓ ਵੀ ਇਹ ਬਣਾਉਣਾ ਕਿਵੇਂ ਹੈ ਜੀ ਨੁਸਖਾ?
ਠੀਕ ਹੈ ਫਰੂਕੀ ਸਾਹਿਬ, ਇਹਦਾ ਬਣਾਉਣ ਦਾ ਨੁਸਖਾ ਬਹੁਤ ਸਿੰਪਲ ਹੈ, ਬਹੁਤ ਆਸਾਨ ਹੈ। ਮੇਰੇ ਭਰਾ ਜਿੰਨੇ ਵੀ ਦੇਖਦੇ ਪਏ ਨੇ, ਤੁਸੀਂ ਵੀ ਨੋਟ ਕਰ ਲਓ, ਆਸਾਨ ਹੈ। ਆ ਦੇਖੋ ਜੀ, 15 ਤੋਂ 20 ਲਾਚੀਆਂ ਲੈ ਲੈਣੀਆਂ ਜੀ ਪਹਿਲਾਂ, ਫਿਰ ਇਹਨਾਂ ਨੂੰ ਲੈ ਕੇ ਚੰਗੀ ਤਰ੍ਹਾਂ ਦਰੜ ਲੈਣਾ, ਇਹਨਾਂ ਨੂੰ ਕੁੱਟ ਲੈਣਾ ਮਾਮਦਸਤੇ 'ਚ ਪਾ ਕੇ, ਇਹਨਾਂ ਦੇ ਉੱਤੋਂ ਜਿਹੜਾ ਛਿਲਕਾ ਉਤਰੇਗਾ ਉਹਨੂੰ ਉਤਾਰ ਕੇ ਸਾਈਡ 'ਤੇ ਰੱਖ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਿਰਫ ਆਪਾਂ ਇਹ ਇਸ ਨੁਸਖੇ ਦੇ ਵਿੱਚ ਇਹਦੇ ਦਾਣੇ ਯੂਜ਼ ਕਰਾਂਗੇ, ਬੀਜ ਯੂਜ਼ ਕਰਾਂਗੇ।
ਬੀਜ ਯੂਜ਼ ਕਰਾਂ।
ਜਿਹੜੇ ਵਿੱਚੋਂ ਪਤਲੇ ਪਤਲੇ ਦਾਣੇ ਨਿਕਲਦੇ ਨੇ ਨਾ, ਉਹਨਾਂ ਨੂੰ ਬੀਜ ਕਹਿੰਦੇ ਆਪਾਂ, ਬੀਜ ਹੀ ਯੂਜ਼ ਕਰਾਂਗੇ ਇਕੱਲੇ।
ਠੀਕ ਹੋ ਗਿਆ, ਠੀਕ ਹੈ, ਠੀਕ ਹੋ ਗਿਆ ਜੀ।
ਠੀਕ ਹੈ ਜੀ।
ਜੀ
ਤੇ ਸੈਕਿੰਡ ਨੰਬਰ 'ਤੇ ਆ ਗਈ ਜੀ ਇਸਬਗੋਲ ਦਾ ਛਿਲਕਾ।
ਠੀਕ ਹੈ ਜੀ,
ਇਸਬਗੋਲ ਦਾ ਛਿਲਕਾ ਇੱਕ ਚਮਚ ਲੈਣਾ, ਇੱਕ ਚਮਚਾ ਜਿਹੜਾ ਆਪਾਂ ਆਮ ਨਾਰਮਲੀ ਇਸ ਸਾਈਜ਼ ਦਾ ਜਿਹੜਾ ਆਪਾਂ ਘਰਾਂ 'ਚ ਯੂਜ਼ ਕਰਦੇ ਹਾਂ, ਤਕਰੀਬਨ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ ਜੀ, ਇੰਨਾ ਜੀ।
ਠੀਕ ਹੈ, ਠੀਕ ਹੋ ਗਿਆ ਜੀ, ਠੀਕ ਹੈ ਜੀ,
ਓਕੇ, ਆਹ ਹੋ ਗਿਆ ਜੀ। ਸੈਕਿੰਡ ਨੰਬਰ 'ਤੇ ਆ ਜਾਓ ਤੁਹਾਡੇ ਖਸਖਸ ਦੇ
ਖਸਖਸ। ਠੀਕ ਹੈ ਜੀ,
ਇੱਕ ਚਮਚ ਇੰਨਾ ਕੁ ਹੁੰਦਾ ਜੀ, ਇਹਦੇ ਨਾਲ ਦੇ 4 ਚਮਚੇ ਪਾਣੇ ਨੇ ਜੀ, 4 ਚਮਚੇ ਖਸਖਸ ਦੇ ਬੀਜ ਦੇ ਜੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ,
ਤੇ ਆਪਾਂ ਜਿਹੜਾ ਘਿਓ ਲੈਣਾ ਆਪਾਂ ਦੇਸੀ ਘਿਓ ਲੈਣਾ, ਜੇ ਗਾਂ ਦਾ ਮਿਲ ਜੇ ਤਾਂ ਸਭ ਤੋਂ ਬੈਸਟ ਏ। ਇਹ ਵਧੀਆ ਕੁਆਲਿਟੀ ਦਾ ਘਿਓ ਲੈਣਾ, ਜਿਹੜਾ ਮਿਲਾਵਟ ਵਾਲਾ ਘਿਓ ਏ ਜਿਹੜਾ ਬਾਜ਼ਾਰਾਂ 'ਚੋਂ ਮਿਲਦਾ, ਉਹ ਚੰਗੀ ਤਰ੍ਹਾਂ ਉੱਤੇ ਸਰਚ ਕਰਕੇ ਚੰਗੀ ਤਰ੍ਹਾਂ ਵਿਚਾਰ ਕੇ ਲੈਣਾ ਜੀ।
ਠੀਕ ਹੈ,
ਜਿਹੜਾ ਘਿਓ ਏ ਆਪਾਂ ਲੈਣਾ, ਉਹ ਵੱਧ ਤੋਂ ਵੱਧ ਲੈਣਾ 2 ਚਮਚ, 2 ਚਮਚ ਤੋਂ ਜ਼ਿਆਦਾ ਨਹੀਂ ਲੈਣਾ।
ਠੀਕ ਹੈ। ਕਰਨਾ ਕੀ ਹੈ ਜੀ ਇਹਨਾਂ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਘਿਓ ਏ ਉਹਨੂੰ ਪੈਨ ਦੇ ਵਿੱਚ ਪਾ ਲੈਣਾ, ਫਰਾਈ ਪੈਨ ਦੇ ਵਿੱਚ ਪਾ ਲੈਣਾ ਆਪਣਾ, ਜਿਹੜੇ ਜੇ ਅਸੀਂ ਰੋਟੀ ਗਰਮ ਕਰਦੇ ਹਾਂ ਕੋਈ ਚੀਜ਼, ਥੱਲੇ ਤੁਸੀਂ ਆਪਣਾ ਅੱਗ ਬਾਲ ਕੇ ਘਿਓ ਨੂੰ ਗਰਮ ਕਰ ਲੈਣਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਘਿਓ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ, ਹੀਟ ਅਪ ਹੋ ਜੇ, ਤੁਹਾਨੂੰ ਪਤਾ ਲੱਗ ਜਾਏਗਾ, ਉਹਦੇ ਲੱਛਣ ਆ ਜਾਂਦੇ ਨੇ, ਜਿੱਦਾਂ ਉਹ ਪਟਾਕੇ ਜਿਹੇ ਮਾਰਨੇ ਸ਼ੁਰੂ ਕਰ ਦਿੰਦਾ। ਠੀਕ ਹੈ ਜੀ।
ਠੀਕ ਹੈ, ਠੀਕ,
ਉਦੋਂ ਜਦੋਂ ਘਿਓ ਗਰਮ ਹੋ ਗਿਆ, ਸਭ ਤੋਂ ਜਿਹੜੀ ਪਹਿਲੀ ਚੀਜ਼ ਪਾਣੀ, ਉਹ ਪਾਣੀ ਤੁਸੀਂ ਖਸਖਸ।
ਠੀਕ ਹੈ ਜੀ,
ਖਸਖਸ ਮੈਂ ਦੱਸਤੀ ਹੈ ਕਿੰਨੀ ਪਾਣੀ ਹੈ, ਦੁਬਾਰਾ ਫਿਰ ਦੱਸ ਦਿੰਦਾ ਵਾਂ, ਵੱਧ ਤੋਂ ਵੱਧ 3 ਚਮਚ ਪਾਣੀ ਹੈ।
ਠੀਕ ਹੈ ਜੀ,
ਠੀਕ ਹੈ ਜੀ, 3 ਚਮਚ ਤੋਂ ਜ਼ਿਆਦਾ ਨਹੀਂ ਪਾਣੀ।
ਜਦੋਂ ਖਸਖਸ ਘਿਓ ਦੇ ਵਿੱਚ ਰਚ ਮਿਚ ਜਾਏ, ਉਹਦਾ ਕਲਰ ਚੇਂਜ ਹੋ ਜੇ, ਰੋਸਟ ਹੋ ਜੇ, ਬਿਲਕੁਲ ਠੀਕ ਆ ਤੁਸੀਂ, ਰੋਸਟ ਹੋ ਜੇ, ਉਹਦਾ ਕਲਰ ਹਲਕਾ ਜਿਹਾ ਨਾਲੋਂ ਗਹਿਰਾ ਹੋ ਜੇ, ਜਿੱਦਾਂ ਬਰਾਊਨਿਸ਼ ਜਿਹਾ ਹੋ ਜੇ, ਥੋੜ੍ਹਾ ਕਲਰ ਨਾ ਡਾਰਕ ਹੋ ਜੇ, ਅਤੇ ਫਿਰ ਆਪਾਂ ਉਹਨੂੰ ਜਿਹੜਾ ਹੈ ਉਹਦੇ ਤੋਂ ਲਾਹ ਲੈਣਾ, ਕੌਲੀ 'ਚ ਪਾ ਲੈਣਾ ਖਸਖਸ ਨੂੰ।
ਰੋਸਟਡ ਹੋ ਜੇ। ਠੀਕ ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਹੜਾ ਸੈਕਿੰਡ ਸਟੈਪ ਫੋਲੋ ਕਰਨਾ, ਉਹ ਆਪਾਂ ਜਿਹੜੀਆਂ ਲਾਚੀਆਂ ਕੁੱਟੀਆਂ ਸੀ, ਲਾਚੀਆਂ ਜਿਹੜੀਆਂ ਕੁੱਟੀਆਂ ਸੀ, ਉਹਦਾ ਜਿਹੜੇ ਵਿੱਚੋਂ ਦਾਣੇ ਕੱਢੇ ਸੀ, ਉਹ ਦਾਣਿਆਂ ਦਾ ਜਿਹੜਾ ਪਾਊਡਰ ਬਣਾਇਆ ਆਪਾਂ ਦਰੜ ਕਰਕੇ, ਉਹ ਜਿਹੜਾ ਪਾਊਡਰ ਬਣਾਇਆ, ਉਹ ਖਸਖਸ ਦੀ ਜਿਹੜੀ ਘਿਓ ਦੇ ਵਿੱਚ ਆਪਾਂ ਉਹਨੂੰ ਭੁੰਨ ਕੇ ਕੱਢਿਆ ਸੀ, ਠੀਕ ਹੈ, ਰੋਸਟ ਕਰਕੇ ਜਿਹੜਾ ਖਸਖਸ ਕੱਢਿਆ ਸੀ, ਉਹਦੇ ਵਿੱਚ ਉਹਨੂੰ ਐਡ ਕਰ ਦੇਣਾ ਲਾਚੀਆਂ ਵਾਲੇ ਪਾਊਡਰ ਨੂੰ।
ਹਾਂਜੀ ਹਾਂਜੀ। ਦਰੜ ਜਿਹਾ ਕਰਕੇ। ਠੀਕ ਹੈ। ਠੀਕ ਹੈ। ਠੀਕ ਹੋ ਗਿਆ। ਠੀਕ ਹੈ।
ਅਤੇ ਉਹਦੇ ਤੋਂ ਬਾਅਦ ਸੈਕਿੰਡ ਜਿਹੜਾ ਹੈਗਾ ਉਹ ਹੈਗਾ ਇਸਬਗੋਲ ਦਾ ਛਿਲਕਾ ਪਾਉਣਾ, ਠੀਕ ਹੈ।
ਠੀਕ ਹੈ।
ਇਸਬਗੋਲ ਦਾ ਛਿਲਕਾ ਪਾ ਲਿਆ। ਉਹਦੇ ਤੋਂ ਬਾਅਦ ਆਪਾਂ ਐਡ ਕਰਨੀ ਉਹਦੇ ਵਿੱਚ ਮਿਸ਼ਰੀ।
ਠੀਕ ਹੈ।
ਮਿਸ਼ਰੀ ਕਿੰਨੀ ਪਾਣੀ ਹੈ ਜੀ? ਇੱਕ ਚਮਚ ਪਾਣੀ ਹੈ, ਇੱਕ ਚਮਚ ਤੋਂ ਜ਼ਿਆਦਾ ਬਿਲਕੁਲ ਨਹੀਂ ਪਾਣੀ, ਠੀਕ ਹੈ ਜੀ।
ਠੀਕ ਹੋ ਗਿਆ।
ਉਹਦੇ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਆਪਸ ਦੇ ਵਿੱਚ ਮਿਕਸ ਕਰ ਲੈਣਾ, ਰਲਾ ਮਿਲਾ ਲੈਣਾ।
ਜੀ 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 ਜੀ। ਠੀਕ ਹੈ ਜੀ।
ਰਲਾ ਮਿਲਾ ਕੇ ਆਪਣੇ ਕੋਲ ਫਿਨਿਸ਼ ਪ੍ਰੋਡਕਟ ਆ ਗਿਆ ਜੀ।
ਕੀ ਬਾਤ ਹੈ, ਇਹ ਪਾਊਡਰ ਬਣ ਗਿਆ ਹੈ ਜੀ।
ਬਿਲਕੁਲ ਜੀ ਬਿਲਕੁਲ, ਆਹ ਪਾਊਡਰ ਬਣ ਗਿਆ ਜੀ, ਤਿਆਰ ਏ।
ਠੀਕ ਹੈ।
ਹੁਣ ਮੈਂ ਫਰੂਕੀ ਸਾਹਿਬ ਨੂੰ ਕਹਾਂਗਾ ਵੀ ਇੱਕ ਵਾਰੀ ਮਾੜਾ ਜਿਹਾ ਖਾ ਕੇ ਚੈੱਕ ਕਰੋ।
ਜ਼ਰੂਰ ਜ਼ਰੂਰ ਜੀ, ਜ਼ਰੂਰ। ਸੋ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜੇ ਇਹ ਪਾਊਡਰ ਹੈਗਾ, ਇਹ ਤੁਹਾਡੇ ਅੰਦਰ ਜਿਵੇਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦੇਗਾ ਤਾਂ ਕਮਜ਼ੋਰੀ ਵਾਲਾ ਜਿਹੜਾ ਅਸੀਂ ਕਹਿ ਲਈਏ ਕਿ ਦੀਪਕ ਹੈਗਾ ਉਹ ਬੁੱਝੇਗਾ ਤੇ ਰੌਸ਼ਨੀ ਵਾਲਾ ਦੀਪਕ ਹੈਗਾ ਜਿਹੜਾ ਹਨੇਰਾ ਹੈਗਾ ਉਹ ਕਿੰਨਾ ਕੁ ਲੈਣਾ, ਕਿੰਨਾ ਕਿੰਨਾ ਕੁ ਲੈ ਸਕਦੇ?
ਤੁਸੀਂ ਇੱਕ ਵਾਰ ਦੇ ਵਿੱਚ ਜਦੋਂ ਯੂਜ਼ ਕਰਨਾ, ਤੁਸੀਂ ਵੱਧ ਤੋਂ ਵੱਧ ਇੱਕ ਚਮਚ ਯੂਜ਼ ਕਰ ਸਕਦੇ ਹੋ, ਇਸ ਤੋਂ ਵੱਧ ਨਹੀਂ ਕਰ ਸਕਦੇ।
ਕਾਹਦੇ ਕਾਹਦੇ ਨਾਲ ਯੂਜ਼ ਕਰਨਾ ਜੀ?
ਤੁਸੀਂ ਦੁੱਧ ਨਾਲ ਵੀ ਲੈ ਸਕਦੇ ਹੋ, ਪਾਣੀ ਨਾਲ ਵੀ ਲੈ ਸਕਦੇ ਹੋ।
ਠੀਕ ਹੈ। ਠੀਕ ਹੈ।
ਜੇ ਦੁੱਧ ਆਪਣੇ ਕੋਲ ਬੱਕਰੀ ਦਾ ਮਿਲ ਜੇ ਤਾਂ ਸਭ ਤੋਂ ਵਧੀਆ, ਜੇ ਨਹੀਂ ਤਾਂ ਫਿਰ ਭਾਵੇਂ ਦੇਸੀ ਗਾਂ ਦਾ ਦੁੱਧ ਹੋਏ, ਉਹ ਵੀ ਕੰਮ ਕਰਦਾ ਜੀ ਪ੍ਰੋਪਰ।
ਠੀਕ ਹੈ। ਠੀਕ ਹੈ। ਜੀ ਜੀ ਜੀ।
ਅਤੇ ਦਿਹਾੜੀ ਦੇ ਵਿੱਚ ਆਪਾਂ ਇਹਨੂੰ ਇੱਕੋ ਵਾਰੀ ਯੂਜ਼ ਕਰਨਾ, ਸਵੇਰੇ ਉੱਠ ਕੇ ਨਿਰਣੇ ਕਾਲਜੇ ਯੂਜ਼ ਕਰਨਾ,
ਜੀ, ਕੱਟ ਰਾਤ ਨੂੰ ਜੀ।
ਰਾਤ ਦੀ ਰੋਟੀ ਤੋਂ ਅੱਧਾ ਘੰਟਾ ਬਾਅਦ ਯੂਜ਼ ਕਰਨਾ, ਦਿਨ ਦੇ ਵਿੱਚ ਇੱਕ ਵਾਰੀ ਯੂਜ਼ ਕਰਨਾ। ਲਗਾਤਾਰ ਆਪਾਂ ਇਹਨੂੰ 21 ਦਿਨ ਯੂਜ਼ ਕਰ ਸਕਦੇ ਹਾਂ। 21 ਦਿਨਾਂ ਦੇ ਵਿੱਚ ਮੈਂ ਦਾਅਵਾ ਕਰਦਾ ਵਾਂ ਕਿ ਤੁਹਾਡੇ ਅੰਦਰ ਦੀ ਜਿਹੜੀ ਕਮਜ਼ੋਰੀ ਹੈ ਉਹ ਸਦਾ ਲਈ ਖਤਮ ਹੋ ਜਾਏਗੀ। ਤੁਹਾਨੂੰ ਕਿਸੇ ਲੋੜ ਪੈਣ 'ਤੇ ਪਾਵਰ ਕੈਪਸੂਲ ਵਾਲੇ ਪਾਸੇ ਦੇਖਣ ਦੀ ਲੋੜ ਨਹੀਂ ਪਏਗੀ, ਕਿਸੇ ਕੈਮਿਸਟ ਸਟੋਰ 'ਤੇ ਜਾਣ ਦੀ ਲੋੜ ਨਹੀਂ ਪਏਗੀ, ਕਿਸੇ ਅਖੌਤੀ vaid ਦਾ ਕੁੰਡਾ ਖੜਕਾ ਕੇ ਆਪਣੀ ਜੇਬ ਕਟਾਉਣ ਦੀ ਲੋੜ ਨਹੀਂ ਪਏਗੀ। ਤੁਸੀਂ ਘਰ ਬੈਠੇ ਹੀ ਬਿਲਕੁਲ ਤਾਕਤ ਵਾਲਾ ਫਾਰਮੂਲਾ ਇਹਦਾ ਆਨੰਦ ਲੈ ਸਕਦੇ ਹੋ। ਬਸ ਇੱਕ ਮੇਰੀ ਬੇਨਤੀ ਹੈ ਛੋਟੀ ਜਿਹੀ, ਜਿਹਨੂੰ ਜਿਹਨੂੰ ਮੇਰੇ ਵੀਰ ਨੂੰ ਇਸ ਨੁਸਖੇ ਤੋਂ ਫਾਇਦਾ ਹੁੰਦਾ, ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੇ ਅਤੇ ਆਪਣੇ ਕਿਸੇ ਯਾਰ ਦੋਸਤ ਨੂੰ ਜਿਹਨੂੰ ਕਮਜ਼ੋਰੀ ਦੀ ਸ਼ਿਕਾਇਤ ਹੋ ਚੁੱਕੀ ਹੈ, ਉਹਦੇ ਨਾਲ ਇਹ ਫਾਰਮੂਲਾ ਜ਼ਰੂਰ ਸ਼ੇਅਰ ਕਰੇ। ਮੇਰੀ ਸਮਝ ਲਓ ਵੀ ਇਹੀ ਫੀਸ ਹੈ, ਇਹੀ ਮੇਰੀ ਬੇਨਤੀ ਹੈ। ਅਤੇ haqeeqat TV punjabi ਨੂੰ ਵੱਧ ਤੋਂ ਵੱਧ ਪਿਆਰ ਕਰਨਾ, ਲਾਈਕ ਕਰਨਾ ਅਤੇ ਸ਼ੇਅਰ ਕਰਨਾ
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਨ੍ਹਾਂ ਲੋਕਾਂ ਦਾ ਇਸ ਤਰੀਕੇ ਨਾਲ ਇਹ ਨੁਸਖਿਆਂ ਨਾਲ ਕੰਮ ਨਹੀਂ ਚੱਲਦਾ, ਬਹੁਤ ਹਾਲਾਤ ਵਿਗੜੇ ਹੁੰਦੇ ਨੇ ਕਈ ਵਾਰ, ਜਿਵੇਂ ਕਿ ਤੁਸੀਂ ਅੱਜ ਦਿਖਾਇਆ, ਬਹੁਤ ਹਾਲਾਤ ਉਸ ਭਾਈ ਸਾਹਿਬ ਦੇ ਜਿਹੜੇ ਬਟਾਲੇ ਤੋਂ ਆਏ ਸੀ, ਕਾਫੀ ਵਿਗੜੇ ਹੋਏ ਸੀ ਉਹਨਾਂ ਦੇ ਹਾਲਾਤ, ਤੇ ਫਿਰ ਉਹਨਾਂ ਦਾ ਹੱਲ ਕਿਵੇਂ ਕੀਤਾ ਜੀ ਤੁਸੀਂ?
ਜੀ। ਜੀ ਜੀ ਜੀ। ਦੇਖੋ ਫਰੂਕੀ ਸਾਹਿਬ, ਅਸੀਂ ਸਿਰਫ ਤੇ ਸਿਰਫ ਉਹਨਾਂ ਨੂੰ 21 ਦਿਨ ਦੀ ਦਵਾਈ ਦਿੱਤੀ।
ਠੀਕ ਹੈ।
ਉਹਨਾਂ ਦੀ UTI ਦੀ ਸਮੱਸਿਆ ਸੀ, ਜਿਹਨੂੰ ਆਪਾਂ ਪੰਜਾਬੀ 'ਚ ਧਾਤ ਦੀ ਸਮੱਸਿਆ ਕਹਿੰਦੇ ਹਾਂ।
ਠੀਕ ਹੈ।
ਉਹਨਾਂ ਨੇ ਤਕਰੀਬਨ 8 ਸਾਲ ਤੇ ਬਹੁਤ ਰੁਪਈਏ, ਮੈਂ ਰੁਪਈਏ ਦੱਸਣੇ ਨਹੀਂ ਕਿੰਨੇ ਨੇ, ਹੁਣ ਕੈਮਰਾ ਚੰਗਾ ਨਹੀਂ ਲੱਗਦਾ, ਬਹੁਤ ਪੈਸੇ ਖਰਾਬ ਕੀਤੇ।
ਠੀਕ ਹੈ।
ਉਹ ਵੀ ਵਿਚਾਰੇ ਨੇ ਵਿਆਜੀ ਲੈ ਕੇ, ਮਾਤੜ ਸਾਥੀ ਸੀ ਵਿਚਾਰਾ, ਮੈਨੂੰ ਤਰਸ ਆ ਗਿਆ। ਅਸੀਂ ਉਸ ਬੰਦੇ ਨੂੰ ਥੋੜ੍ਹੇ ਜਿਹੇ ਪੈਸਿਆਂ 'ਚ
ਹੂੰ।
21 ਦਿਨ ਦੀ ਦਵਾਈ ਦਿੱਤੀ। ਰਿਪੋਰਟਾਂ ਤੁਸੀਂ ਦੇਖ ਹੀ ਲਈਆਂ ਸੀ ਉਹਨਾਂ ਦੀਆਂ, ਠੀਕ ਹੈ।
ਬਿਲਕੁਲ ਬਿਲਕੁਲ।
ਔਨ ਕੈਮਰਾ ਆਉਣ ਲਈ ਉਹ ਵੀ ਸਹਿਮਤ ਨਹੀਂ ਸੀ ਹੈਗੇ, ਅਸੀਂ ਵੀ ਉਹਨਾਂ ਨੂੰ ਲੈ ਕੇ ਨਹੀਂ ਸੀ ਆਉਣਾ ਚਾਹੁੰਦੇ ਕਿਉਂਕਿ ਪ੍ਰਾਈਵੇਸੀ ਇਸ਼ੂ ਹੁੰਦੇ ਨੇ। ਪਰ ਪਸ ਸੈੱਲ ਇੰਨੇ ਜ਼ਿਆਦਾ ਵਧੇ ਹੋਏ ਸੀ ਉਹਨਾਂ ਦੇ, 17 ਤੋਂ 18 ਪਸ ਸੈੱਲ ਸੀਗੇ, ਜਿਹੜੇ ਕਿ 21 ਦਿਨਾਂ ਦੇ ਵਿੱਚ ਅਸੀਂ ਠੀਕ ਕੀਤੇ।
ਜੀ ਜੀ।
ਮੈਂ ਨਹੀਂ ਕੀਤੇ, ਪ੍ਰਮਾਤਮਾ ਦੀ ਓਟ ਆਸਰੇ ਨਾਲ ਕਹਿੰਦੇ ਪਏ ਆ, ਸਭ ਕੁਝ ਕਰਨ ਕਰਾਉਣ ਵਾਲਾ ਉਹ ਹੈ। ਅਸੀਂ ਤੇ ਜਿਹੜਾ ਯਤਨ ਕਰਨਾ ਨਾ, ਯਤਨ ਓਨੈਸਟ ਐਫਰਟ ਜਦੋਂ ਹੁੰਦੇ ਨੇ, ਬੰਦੇ ਦੀ ਨੀਅਤ ਸਾਫ਼ ਹੁੰਦੀ ਹੈ ਤੇ ਮਹਾਰਾਜ ਭਾਗ ਲਾਉਂਦਾ।
ਠੀਕ ਹੈ। ਜੀ ਜੀ ਜੀ। ਚਲੋ ਅੱਛਾ ਡਾਕਟਰ ਸਾਹਿਬ, ਤੇ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਤਰੀਕਾ ਹੈ?
ਦੇਖੋ ਜੀ, ਮਿਲਣ ਦਾ ਤਰੀਕਾ ਬੜਾ ਸਿੰਪਲ ਜਿਹਾ। ਪਹਿਲਾਂ ਅਸੀਂ ਹਫ਼ਤੇ ਦੇ ਵਿੱਚ 6 ਦਿਨ ਮਿਲਦੇ ਸੀ, ਹੁਣ ਅਸੀਂ ਹਫ਼ਤੇ ਦੇ ਵਿੱਚ 7 ਦਿਨ ਮਿਲਦੇ ਹਾਂ, ਮਤਲਬ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ। ਐਤਵਾਰ ਵੀ ਸਾਡਾ ਕਲੀਨਿਕ ਖੁੱਲ੍ਹਾ ਹੁੰਦਾ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।
ਠੀਕ ਹੈ।
ਜਿੰਨੇ ਵੀ ਮੇਰੇ ਵੀਰ ਭਰਾ ਨੇ ਜਾਂ ਭੈਣ ਨੇ ਆਉਣਾ, ਜ਼ਰੂਰ ਮੈਨੂੰ ਫੋਨ ਕਰਕੇ ਸਮਾਂ ਲੈ ਕੇ ਆਉਣ, ਤਾਂ ਜੋ ਇੱਥੇ ਰਸ਼ ਬੜਾ ਹੁੰਦਾ, ਕਿਉਂਕਿ ਅਸੀਂ ਕੰਸਲਟੈਂਸੀ ਦਾ ਕੋਈ ਪੈਸਾ ਨਹੀਂ ਲੈਂਦੇ।
ਜੀ ਜੀ ਜੀ।
ਅਤੇ ਸਲਾਹ ਲੈਣ ਵਾਲੇ ਮੇਰੇ ਵੀਰ ਜਿਹੜੇ ਪੀੜਤ ਹੁੰਦੇ ਨੇ, ਉਹ ਆਪਣੇ ਰੋਗ ਬਾਰੇ ਜਾਣਕਾਰੀ ਲੈਣ ਲਈ ਬਹੁਤ ਆਉਂਦੇ ਨੇ। ਬਹੁਤ ਸਾਰੇ ਵੀਰ ਭਰਾ ਇੱਦਾਂ ਦੇ ਆਉਂਦੇ ਨੇ ਜਿਹੜੇ ਸਿਰਫ ਨੁਸਖਾ ਪੁੱਛਣ ਆਉਂਦੇ ਨੇ।
ਜੀ ਜੀ ਜੀ।
ਸੋ ਸਾਡੇ ਲਈ ਸਾਰੇ welcome ਨੇ, ਸਾਡੇ ਲਈ ਸਾਰੇ ਜੀ ਆਇਆਂ ਨੂੰ ਹੈ, ਸਾਨੂੰ ਕੋਈ ਵੀ ਆ ਕੇ ਮਿਲ ਸਕਦਾ।
ਹੂੰ। ਜੀ ਜੀ।
ਅਰੋੜਾ ਪ੍ਰਾਈਮ ਟਾਵਰ ਬੇਸਮੈਂਟ ਦੇ ਵਿੱਚ ਪਹਿਲੀ ਦੁਕਾਨ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ, jalandhar ਬੱਸ ਸਟੈਂਡ ਦੇ ਕੋਲ ਆ ਕੇ ਮਿਲ ਸਕਦੇ ਹੋ ਤੁਸੀਂ।
ਜੀ ਜੀ। ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਪਾਊਡਰ ਹੈਗਾ ਜਿਹੜਾ ਡਾਕਟਰ ਸਾਹਿਬ ਨੇ ਬਣਾਇਆ, ਦੀਵਾ ਜਗਾਊ ਪਾਊਡਰ ਹੈਗਾ, ਤਾਕਤ ਵਾਲਾ। ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹੜਾ ਬੰਦਾ ਇੱਕ ਚਮਚਾ ਰਾਤ ਨੂੰ ਦੁੱਧ ਨਾਲ ਜਾਂ ਕੋਸੇ ਪਾਣੀ ਨਾਲ, ਗੁਨਗੁਨੇ ਪਾਣੀ ਨਾਲ ਇਹਨੂੰ ਲੈਣਾ ਸ਼ੁਰੂ ਕਰ ਦੇਗਾ ਤਾਂ ਬਹੁਤ ਸਾਰੀਆਂ ਜਿਹੜੀਆਂ ਥਕਾਵਟਾਂ ਹੈਗੀਆਂ ਨੇ, ਬਹੁਤ ਸਾਰੀਆਂ ਜਿਹੜੀਆਂ ਕਮਜ਼ੋਰੀਆਂ ਹੈਗੀਆਂ ਨੇ, ਉਹਨਾਂ ਦਾ ਨਾਸ਼ ਹੈਗਾ ਜਿਹੜਾ ਇਹ ਪਾਊਡਰ ਕਰ ਸਕਦਾ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ, ਉਹਦੇ ਮੁਤਾਬਕ ਹੀ ਆਪਣਾ ਨੁਸਖਾ ਫਾਰਮੂਲਾ ਤੁਸੀਂ ਟਰਾਈ ਕਰਨਾ ਹੈ। ਧੰਨਵਾਦ।